ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਪਹਿਲੀ ਵਾਰ ਸ੍ਰੀ ਅਨੰਦਪੁਰ ਸਾਹਿਬ 'ਚ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਇਸ ਮੌਕੇ ਵੱਖ-ਵੱਖ ਐਮਐਲਏ ਸਾਹਿਬਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ। ਐਮਐਲਏ ਪ੍ਰਗਟ ਸਿੰਘ ਨੇ ਕਿਹਾ ਕਿ ਸਾਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਫਿਲਾਸਫੀ ਤੇ ਪਹਿਰਾ ਦੇਣ ਦੀ ਲੋੜ ਹੈ। ਜਦੋਂ ਸੁਖਪਾਲ ਸਿੰਘ ਖਹਿਰਾ ਬੋਲਣ ਲੱਗੇ ਤਾਂ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ, ਜਿਸ ਤੇ ਨਾਰਾਜ਼ਗੀ ਪ੍ਰਗਟ ਕਰਦਿਆਂ ਉਹਨਾਂ ਨੇ ਵਾਕਆਊਟ ਕਰ ਦਿੱਤਾ। ਆਓ ਵੇਖਦੇ ਹਾਂ On Sky TV ਦੀ ਇਹ ਖਾਸ ਰਿਪੋਰਟ।
ਇੱਕ ਮੈਂ ਜ਼ਰੂਰ ਗੱਲ ਇੱਕ ਮੈਂ ਜ਼ਰੂਰ ਹੋਰ ਗੱਲ ਕਰਨੀ ਚਾਹੁੰਦਾ, ਕਿਉਂਕਿ ਸਿੰਸ ਆਪਾਂ 350 ਸਾਲਾ ਮਨਾ ਰਹੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਤੇ ਅਸਲੀ ਉਹਨਾਂ ਦੀ ਜਿਹੜੀ ਫਿਲਾਸਫੀ ਆ, ਉਹਦੇ ਤੇ ਸਾਨੂੰ ਪਹਿਰਾ ਦੇਣ ਦੀ ਵੀ ਜ਼ਰੂਰਤ ਆ।
Thank you.
ਪੰਜ ਬਿੱਲ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ, ਉਹ ਪੰਜ ਬਿੱਲ ਆ ਰਹੇ ਆ।
ਆਪਾਂ ਉਹ ਕਰ ਲਾਂਗੇ ਜੀ।
ਮੈਂਬਰ ਪਾਰਲੀਮੈਂਟ ਵੀ ਇੱਥੇ ਬੈਠੇ ਆ।
ਆਪਣੇ ਕੋਲੇ ਬੜਾ ਸਮਾਂ ਹੈ, ਆਪਾਂ ਬਾਅਦ 'ਚ ਵੀ ਕਰ ਸਕਦੇ ਵਿਚਾਰ।
ਅੱਜ ਅਸੀਂ ਬੜੀ ਉਮੀਦ ਨਾਲ ਆਏ ਸੀਗੇ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਹੋਣੀ ਸੀ ਇੱਥੇ। 350 ਸਾਲ ਬੀਤ ਗਏ ਉਹਨਾਂ ਦੀ ਸ਼ਹਾਦਤ ਨੂੰ, ਜਿਸ ਨੇ ਮਨੁੱਖਤਾ ਨੂੰ ਬਹੁਤ ਵੱਡਾ ਸੁਨੇਹਾ ਦਿੱਤਾ। ਅੱਜ ਉਹਦੀ ਚਰਚਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਸੀ, ਲੇਕਿਨ ਅਫਸੋਸ, ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਪੀਕਰ ਆਪਣਾ ਪੱਖਪਾਤੀ ਰਵੱਈਆ ਨਹੀਂ ਛੱਡ ਸਕੇ। ਅਨੰਦਪੁਰ ਦੀ ਧਰਤੀ ਤੇ ਸੈਸ਼ਨ ਲਿਆਉਣ ਦਾ ਮਤਲਬ ਸੀਗਾ ਕਿ ਇੱਕ ਬਰਾਬਰ ਦਾ ਸੁਨੇਹਾ, ਇੱਕ ਬਰਾਬਰ ਦਾ ਸਮਾਂ ਔਰ ਪੰਜਾਬ ਦੀ ਗੱਲ ਕਹਿਣ ਦਾ ਖੁੱਲ੍ਹੀ ਇਜਾਜ਼ਤ ਹੋਣੀ ਚਾਹੀਦੀ ਸੀ। ਲੇਕਿਨ ਅੱਜ ਜਦੋਂ ਮੁੱਖ ਮੰਤਰੀ ਨੂੰ ਸਮਾਂ ਦੇ ਦਿੱਤਾ ਤਾਂ ਮੈਂ ਉੱਥੇ ਖੜ੍ਹ ਕੇ ਪ੍ਰੋਟੈਸਟ ਕੀਤਾ ਕਿ ਤੁਸੀਂ ਅੱਜ ਜੋ ਰਵੱਈਆ ਤੁਹਾਡਾ ਸਪੀਕਰ ਸਾਹਿਬ ਚੰਡੀਗੜ੍ਹ ਵਿੱਚ ਆ, ਉਹ ਤੁਸੀਂ ਛੱਡ ਨਹੀਂ ਸਕੇ, ਤੁਸੀਂ ਅਨੰਦਪੁਰ ਦੀ ਧਰਤੀ ਤੇ ਆਣ ਕੇ ਵੀ ਸਾਡੇ ਨਾਲ ਵਿਤਕਰਾ ਕੀਤਾ ਵਾ। ਮੈਂ ਤਾਂ ਪੁੱਛਣਾ ਸੀਗਾ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਦਾ ਮਨੁੱਖਤਾ ਨੂੰ ਸੁਨੇਹਾ ਕੀ ਸੀਗਾ? ਕਿਉਂਕਿ ਮੇਰੇ ਮੁਤਾਬਕ ਸਭ ਤੋਂ ਵੱਡਾ ਸੁਨੇਹਾ ਉਹਨਾਂ ਦਾ ਸੀਗਾ ਮਨੁੱਖੀ ਅਧਿਕਾਰਾਂ ਨੂੰ ਅਪਹੋਲਡ ਕਰਨ ਦਾ। ਇਹ ਸ਼ਹਾਦਤ ਉਹਨਾਂ ਦੀ ਕੇਵਲ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਨਹੀਂ ਹੋਈ।
ਅਗਰ ਕੋਈ ਹੋਰ ਧਰਮ ਦਾ ਵੀ ਵਿਅਕਤੀ ਉੱਥੇ ਆ ਜਾਂਦੇ ਤਾਂ ਉਹਨਾਂ ਨੇ ਉਹਨਾਂ ਵਾਸਤੇ ਵੀ ਚੱਲ ਕੇ ਇਦਾਂ ਹੀ ਆਪਣਾ ਸੀਸ ਦਾ ਬਲੀਦਾਨ ਕਰਨਾ ਸੀਗਾ। ਉਹਨਾਂ ਦੀ ਸ਼ਹਾਦਤ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਹੋਈ ਆ। ਕੀ ਸਾਡੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਮਹਿਮਾ ਕਰ ਰਹੀ ਆ? ਕੀ ਉਹਨਾਂ ਦੇ ਫਲਸਫੇ ਤੇ ਚੱਲ ਰਹੀ ਹੈ? ਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜਾ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂ ਉਹਨਾਂ ਨੇ ਜ਼ੁਲਮ ਤੇ ਤਸ਼ੱਦਦ ਦਾ ਮੁਕਾਬਲਾ ਕੀਤਾ, ਕੀ ਆਮ ਆਦਮੀ ਪਾਰਟੀ ਸਰਕਾਰ ਉੱਤੇ ਪਹਿਰਾ ਦੇ ਰਹੀ? ਨਹੀਂ ਦੇ ਰਹੀ। ਕਿਉਂਕਿ
ਔਰ ਜਿਸਲੇ ਸਨਾਤਨ ਦੀ ਪਹਿਚਾਨ ਦੇ ਉੱਤੇ ਧੱਕਾ ਲੱਗਾ ਤੇ ਉਸ ਵੇਲੇ ਜਦੋਂ ਨੌਵੇਂ ਪਾਤਸ਼ਾਹੀ ਕੋਲ ਸਾਰੇ ਚੱਲ ਕੇ ਆਏ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਕਹਿ ਦਿਓ ਕਿ ਅਗਰ ਸਾਡੇ ਗੁਰੂ ਧਰਮ ਪਰਿਵਰਤਨ ਕਰ ਲੈਂਦੇ ਆ ਤੇ ਅਸੀਂ ਵੀ ਕਰ ਲਾਂਗੇ। ਇਸ ਕਰਕੇ ਉਹ ਚੀਜ਼ ਪੂਰੇ ਹਿੰਦ ਦੀ ਚਾਦਰ ਬਣੇ। ਗੁਰੂ ਮਹਾਰਾਜ ਜੀ ਚਮਤਕਾਰਾਂ ਦੇ ਅਗੇਂਸਟ ਸੀ, ਅਡੰਬਰਾਂ ਦੇ ਅਗੇਂਸਟ ਸੀ, ਉਹ ਜ਼ੁਲਮ ਦੇ ਖਿਲਾਫ ਸੀ, ਜ਼ਬਰ ਦੇ ਖਿਲਾਫ ਸੀ, ਧਾਰਮਿਕ ਆਜ਼ਾਦੀ ਦੇ ਪੱਖਧਰ ਸੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।